ਹੈਲੋ ਜੀ, ਜਿਸ ਤਰ੍ਹਾਂ ਤੁਹਾਨੂੰ ਪਤਾ ਹੈ, ਮੈਂ ਤੁਹਾਨੂੰ ਉਹ ਡੋਸੇ ਦਾ ਦਿਖਾਇਆ ਸਾਰਾ, ਔਰ ਸਭ ਤੋਂ ਵੱਡੀ ਗੱਲ ਕਿ ਹਾਈਵੇ ਰੋਡ ਦੇ ਉੱਤੇ ਹੈ, ਆਪੋਜ਼ਿਟ ਬਿਲਕੁਲ ਖਾਲਸਾ ਕਾਲਜ ਸਾਹਮਣੇ ਲੱਗਦਾ ਹੈ, ਤੇ ਜਿਹੜੀ ਸਾਡੀ ਉਹ ਆ ਜਾਂਦੀ ਹੈ ਯੂਨੀਵਰਸਿਟੀ ਦੀ ਬੈਕ ਸਾਰੀ, ਠੀਕ ਹੈ। ਤੇ ਹਾਈਵੇ ਰੋਡ ਤੇ ਇੰਨਾ ਕੁ ਜ਼ਿਆਦਾ ਕਰਾਊਡ ਸੀ ਨਾ, ਇੰਨਾ ਜ਼ਿਆਦਾ ਕਰਾਊਡ ਸੀ, ਤੇ ਜਿਹੜਾ ਮਤਲਬ ਡੋਸਾ ਬਣਾਉਣ ਵਾਲਾ ਸਿਸਟਮ ਸੀ, ਉੱਤੇ ਬਹੁਤ ਜ਼ਿਆਦਾ ਸੇਕ ਆ ਰਿਹਾ ਸੀ, ਬਹੁਤ ਸੇਕ। ਕਿੰਨਾ ਆ ਰਿਹਾ ਸੀ ਪਰਮੇ?
ਬਹੁਤ ਜ਼ਿਆਦਾ।
ਇੰਨੀ ਜ਼ਿਆਦਾ ਸੇਕ ਆ ਰਿਹਾ ਸੀ ਕਿ ਸਟੀਮ ਮਤਲਬ ਇੰਨੀ ਫੇਸ ਤੇ ਪੈ ਰਹੀ ਸੀ ਨਾ। ਤੇ ਫਿਰ ਜਿੰਨਾ ਕੁ ਹੋ ਸਕਿਆ ਮੈਂ ਤੁਹਾਡੇ ਲਈ ਵੀਡੀਓ ਸਟਾਰਟ ਕੀਤਾ, ਸਿਰਫ ਤੁਹਾਡੇ ਲਈ, ਕਿਉਂਕਿ ਮੈਂ ਤਾਂ ਮੈਕਸਿਮਮ ਜਾਂਦੀ ਰਹਿੰਦੀ ਹਾਂ, ਬਹੁਤ ਹੀ ਸਾਲ ਬਾਅਦ ਗਈ ਹਾਂ ਵੈਸੇ ਹੁਣ, ਤੇ ਇਸ ਲਈ ਮੈਂ ਸੋਚਿਆ
ਪਹਿਲਾਂ ਅਸੀਂ ਜਾਂਦੇ ਰਹਿੰਦੇ ਸੀ।
ਹਾਂ, ਇਸ ਲਈ ਮੈਂ ਸੋਚਿਆ ਕਿਉਂ ਨਾ ਮੈਂ ਆਪਣੇ ਫੇਸਬੁੱਕ ਪਰਿਵਾਰ ਫੈਮਿਲੀ ਨੂੰ ਵੀ ਦਿਖਾਵਾਂ ਕਿ ਡੋਸਾ ਸਭ ਤੋਂ ਬੈਸਟ, ਵਧੀਆ ਔਰ ਬਜਟ ਦੇ ਵਿੱਚ 50 ਰੁਪੀਸ ਦਾ ਸਿਰਫ ਇਹ ਡੋਸਾ ਹੈ, ਸਿਰਫ 50 ਰੁਪੀਸ ਦਾ, ਜਿਹਦੇ ਵਿੱਚ ਉਹ ਸਾਨੂੰ ਨਾਰੀਅਲ ਦੀ ਚਟਨੀ ਵੀ ਦਿੰਦੇ ਨੇ ਔਰ ਸਾਥ ਵਿੱਚ ਸਾਨੂੰ ਮਤਲਬ ਉਹ ਵੀ ਦਿੰਦੇ ਨੇ, ਦੂਸਰਾ ਰੈੱਡ ਚਿੱਲੀ ਟਾਈਪ ਕੁਛ ਲਸਣ ਦੇ ਵਿੱਚ ਪਾ ਕੇ ਮਤਲਬ ਮਿਕਸ ਕੀਤੀ ਹੁੰਦੀ ਨਾ ਚਟਨੀ, ਮੋਮੋਸ ਟਾਈਪ ਇਸ ਤਰ੍ਹਾਂ ਦੀ ਦਿੰਦੇ ਨੇ ਔਰ ਇੱਕ ਸਾਂਬਰ ਦਿੰਦੇ ਨੇ ਤੇ ਅਨਲਿਮਿਟਡ, ਚਾਹੇ ਤੁਸੀਂ ਜਿੰਨਾ ਮਰਜ਼ੀ ਸਾਂਬਰ ਲਵੋ, ਚਟਨੀ ਲਵੋ, ਤੁਹਾਨੂੰ ਮਨਾ ਨਹੀਂ <laughs> ਤੇ ਵਿਵੇਕ ਸਾਡੇ ਨਾਲ ਨਹੀਂ ਸੀ ਗਿਆ, ਤੇ ਸੋ ਵਿਵੇਕ ਲਈ ਮੈਂ ਲੈ ਕੇ ਆਈ ਹਾਂ ਇਡਲੀ।
ਡੋਸਾ ਸਿਰਫ ਇੱਕ ਵਾਰ ਹੀ ਮਿਲੇਗਾ।
ਵੈਸੇ ਵਿਵੇਕ ਨੇ ਸਾਂਬਰ ਮੰਗਵਾਇਆ, ਸੌਰੀ, ਵੜਾ ਮੰਗਵਾਇਆ ਸੀ, ਬਟ ਜਿਹੜਾ ਵੜਾ ਸੀ ਨਾ, ਉਹ ਨਹੀਂ ਸੀ ਹੈਗਾ, ਕਿਉਂਕਿ ਮੈਂ ਤੁਹਾਨੂੰ ਦੱਸ ਚੁੱਕੀ ਹਾਂ ਕਿ ਬਹੁਤ ਕਰਾਊਡ ਹੁੰਦਾ ਹੈ ਉਹਨਾਂ ਦੀ ਸ਼ਾਪ ਤੇ, ਬਹੁਤ ਹੀ ਕਰਾਊਡ। ਤੇ ਤੁਹਾਨੂੰ ਕਰਾਊਡ ਦੇ ਵਿੱਚ ਪੌਮੇ ਨੇ ਦਿਖਾਇਆ ਵੀ ਹੋਏਗਾ ਕੈਮਰਾ ਘੁਮਾ ਕੇ ਕਿ ਕਿੰਨਾ
ਉਹ ਸਿਰਫ ਮਤਲਬ ਇੱਕ ਸਾਈਡ ਬੈਠੇ ਸੀ, ਬਾਕੀ ਘਰ।
ਹਾਂ, ਬਿਲਕੁਲ, ਟੇਬਲ ਕੁ ਚੇਅਰਸ ਵਗੈਰਾ ਸਭ ਕੁਝ ਮਤਲਬ ਲੱਗਾ ਹੁੰਦਾ ਹੈ, ਰੋਡ ਦੇ ਉੱਤੇ ਨਹੀਂ, ਸਿਰਫ ਇੱਕ ਸਾਈਡ ਤੇ ਲੱਗਾ ਹੁੰਦਾ ਹੈ। ਤੇ ਵਿਵੇਕ ਨਹੀਂ, ਦੇਖੋ, ਇਹ 30 ਰੁਪੀਸ ਦੀ ਇਡਲੀ ਹੈ, ਇਹ 30 ਰੁਪਏ ਦੀ ਇਡਲੀ ਹੈ। ਦੇਖੋ, ਤੇ ਇਹ ਸਿਰਫ ਭਈਆ ਮੈਨੂੰ ਅੱਛੀ ਤਰ੍ਹਾਂ ਜਾਣਦੇ ਨੇ, ਕਿਉਂਕਿ ਉਹਨਾਂ ਦਾ ਮੈਂ ਬਹੁਤ ਹੀ ਕਾਫੀ ਸਾਲ ਪੁਰਾਣਾ ਕਲਾਇੰਟ ਆ, ਤੇ ਜਿਹੜਾ ਕਿ ਮੈਂ ਬਹੁਤ ਟਾਈਮ ਬਾਅਦ ਡੋਸਾ ਖਾਣ ਲਈ ਗਈ ਤੇ ਭਈਆ ਨੂੰ ਲੱਗਾ ਕਿ ਚਲੋ ਕਾਫੀ ਟਾਈਮ ਬਾਅਦ ਮੇਰਾ ਕਲਾਇੰਟ ਵਾਪਸ ਆਇਆ।
ਸਾਡਾ ਨਾਮ ਲੈ ਕੇ ਜਾਓਗੇ ਨਾ, ਫਿਰ ਤੁਹਾਨੂੰ ਸਸਤੇ 'ਚ।
ਨਹੀਂ, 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 ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਗੀ। ਤੇ ਸਿਰਫ ਇਹ ਦੇਖੋ ਜੀ, ਇਡਲੀ ਦਾ ਦੇਖੋ ਟੱਚ ਅਪ ਤੁਸੀਂ ਦੇਖ ਸਕਦੇ ਹੋ।
ਇਡਲੀ ਮੈਂ ਖਾ ਚੁੱਕੀ ਹਾਂ।
ਇਹ ਬਹੁਤ ਭੁੱਖੀ ਹੈ ਇੱਕ ਨੰਬਰ ਦੀ। ਇਹ ਦੇਖੋ, ਇਡਲੀ ਦਾ ਟੱਚ ਅਪ ਦੇਖੋ, ਬਿਲਕੁਲ ਮਤਲਬ ਸੌਫਟ ਹੈ ਤੇ ਰਾਉਂਡ ਟਾਈਪ ਮਤਲਬ ਬਣੀ ਹੋਈ ਹੈ, ਜਿਸ ਤਰ੍ਹਾਂ ਇਡਲੀ ਹੁੰਦੀ ਹੈ।
ਸਟੀਮਰ 'ਚ ਮਤਲਬ ਉਹਨਾਂ ਨੇ ਕੱਢ ਕੇ ਰੱਖੀ।
ਇਸ ਤਰ੍ਹਾਂ ਦਾ ਮੈਂ ਵਿਵੇਕ ਲਈ ਬਾਲ ਲੈ ਆਈ ਹਾਂ ਤੇ ਵਿਵੇਕ ਨੂੰ ਬਾਲ ਦੇ ਵਿੱਚ ਅਸੀਂ ਡਾਲਾਂਗੇ ਇੱਕ, ਦੋ, ਤਿੰਨ ਔਰ ਚਾਰ। ਚਾਰ ਇਡਲੀ ਆ ਜਾਏਗੀ ਤੇ ਚਾਰ ਇਡਲੀ ਜਿਹੜੀ ਹੈ 30 ਰੁਪੀਸ ਦੀ ਹੈ। ਇਹ ਚਾਰ ਇਡਲੀ ਸਿਰਫ 30 ਰੁਪੀਸ ਦੀ ਹੈ। ਮੈਂ ਬਾਰ-ਬਾਰ ਕਹਿ ਰਹੀ ਤੁਹਾਨੂੰ ਕਿ ਬਹੁਤ ਹੀ ਜ਼ਿਆਦਾ ਭਈਆ ਉਹਨਾਂ ਦਾ ਕੰਮ ਹੈ, ਬਹੁਤ ਜ਼ਿਆਦਾ। ਔਰ ਰਾਜਸਥਾਨ ਦੇ ਵਿੱਚੋਂ ਇਹ ਪਤਾ ਨਹੀਂ ਕਿੰਨੇ ਭਾਈਵਾਲੀਆਂ ਵਿੱਚ ਇਹਨਾਂ ਨੇ ਭਰਾ ਭਰਾ ਬਣੇ ਦੇ, ਪਤਾ ਨਹੀਂ ਕਿੰਨੇ ਕੁ ਭਰਾ ਪਿੰਡ ਦੇ ਬਣਾਏ ਦੇ ਆ।
ਤੇ ਮਤਲਬ 2-2 ਮਹੀਨੇ ਬਾਅਦ ਇਹ ਡਿਊਟੀ ਚੇਂਜ ਕਰ ਕਰਕੇ, ਕਰ ਕਰਕੇ, ਤੇ ਕਦੀ ਉਹ ਜਾਂਦਾ ਹੈ, ਕਦੀ ਉਹ ਜਾਂਦਾ ਹੈ, ਕਦੀ ਉਹ ਜਾਂਦਾ ਹੈ। ਇਸ ਤਰ੍ਹਾਂ ਮਤਲਬ ਟਰਨ ਬਾਏ ਟਰਨ ਲਗਾਇਆ ਹੋਇਆ ਹੈ। ਤੇ ਇਹ ਦੇਖੋ ਸਾਂਬਰ, ਭਈਆ ਨੂੰ ਮੈਂ ਪਹਿਲਾਂ ਹੀ ਕਿਹਾ ਸੀ ਕਿ ਤੁਸੀਂ ਸਾਂਬਰ ਥੋੜਾ ਜ਼ਿਆਦਾ ਦੇਣਾ ਤਾਂ ਕਿ ਇਡਲੀ ਇਹਦੇ ਵਿੱਚ ਬਿਗ ਹੋ ਜਾਏ।
ਕੀਤੀ ਆ ਸਾਂਬਰ 'ਚ।
ਤੇ ਕੋਈ ਗੱਲ ਨਹੀਂ।
ਜ਼ਿਆਦਾ ਦਿੰਦੇ ਸੀ।
ਤੇ ਇਹ ਦੇਖੋ ਸਾਂਬਰ, ਤੇ ਜਿਹੜਾ ਵਿਵੇਕ ਨੂੰ ਮੈਂ ਲਸਣ ਵਾਲੀ ਚਟਨੀ ਤੁਹਾਨੂੰ ਕਹਿ ਰਹੀ ਹਾਂ, ਉਹ ਮੈਂ ਵਿਵੇਕ ਲਈ ਨਹੀਂ ਲਿਆਈ ਕਿਉਂਕਿ ਮੇਰਾ ਬੇਟਾ ਜ਼ਿਆਦਾ ਸਪਾਈਸੀ ਨਹੀਂ ਪਸੰਦ ਕਰਦਾ ਖਾਣਾ ਔਰ ਆਪਣੀ ਬਾਡੀ ਨੂੰ ਲੈ ਕੇ ਉਹ ਬਹੁਤ ਧਿਆਨ ਦਿੰਦਾ ਹੈ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਧਿਆਨ ਦਿੰਦਾ ਆਪਣੀ ਬਾਡੀ ਨੂੰ ਲੈ ਕੇ। ਤੇ ਇਸ ਲਈ ਮੇਰਾ ਬੇਟਾ ਕਹਿੰਦਾ ਸੀ, "ਮਮ, ਜਦੋਂ ਵੀ ਤੁਸੀਂ ਲੈ ਕੇ ਆਓਗੇ ਤੇ ਮੇਰੇ ਲਈ ਜਸਟ ਸਾਂਬਰ ਲੈ ਕੇ ਆਣਾ, ਬਟ ਲਸਣ ਵਾਲੀ ਚਟਨੀ ਬਿਲਕੁਲ ਨਾ ਲਿਆਣਾ।"
ਇੰਨੇ ਨਾ ਮੰਗਵਾਇਆ ਸੀ ਉਹਦੇ ਕਰਕੇ, ਕਾਰਬੋਹਾਈਡਰੇਟ।
ਤੇ ਇਹ ਦੇਖੋ ਜੀ। ਇਹ ਦੇਖੋ ਜੀ, ਮੈਂ ਚਟਨੀ ਨੂੰ ਡਾਲ ਦਿੱਤਾ ਇਹਦੇ ਵਿੱਚ।
ਸਾਂਬਰ ਨੂੰ।
ਸੌਰੀ, ਚਟਨੀ ਹੈ, ਮੇਰੇ ਲਈ ਤਾਂ ਚਟਨੀ ਹੈ। ਤੇ ਉਸ ਤੋਂ ਬਾਅਦ ਇੱਕ ਕੋਕੋਨਟ ਦੀ ਚਟਨੀ ਮਿਲਦੀ ਹੈ, ਇਹਦਾ ਬਹੁਤ ਹੀ ਜ਼ਿਆਦਾ ਟੇਸਟ ਹੁੰਦਾ ਹੈ।
ਕਿਸੇ ਵੀ ਵਿਆਹ ਤੇ ਜਾਵਾਂ, ਪਾਰਟੀ ਤੇ ਜਾਵਾਂ, ਡੋਸਾ
ਬਹੁਤ ਹੀ ਟੇਸਟ ਹੁੰਦਾ ਹੈ। ਤੇ ਇਹਦਾ ਚਟਨੀ ਦਾ ਟੇਸਟ ਜਿਹੜਾ ਹੈ, ਮੈਂ ਉਹ ਵੀ ਖੋਲਾਂਗੀ ਤੇ ਇਹਦੇ ਵਿੱਚ ਮਿਕਸ ਕਰਕੇ ਦਵਾਂਗੀ, ਕਿਉਂਕਿ ਮੇਰਾ ਪੁੱਤਰ ਜਿਹੜਾ ਹੈ ਨਾ, ਉਹ ਆਪਣੇ ਆਪ ਕੌਲੀ ਵੀ ਨਹੀਂ ਫੜਦਾ। ਮੇਰੇ ਪੁੱਤਰ ਨੂੰ ਹੁੰਦਾ ਹੈ ਕਿ ਜੇ ਚੀਜ਼ ਲੈ ਕੇ ਆਏ ਹੋ ਜਾਂ ਰੋਟੀ ਬਣਾਈ ਹੈ ਤੇ ਮੰਮਾ ਮੇਰੇ ਬਸ ਮਤਲਬ ਪਲੇਟ ਕਟੋਰੀ ਦੇ ਵਿੱਚ ਪਾ ਕੇ ਦੇਣ ਤੇ ਫਿਰ ਹੀ ਮੈਂ ਮਤਲਬ ਖਾਣੀ ਹੈ, ਇਸ ਤਰ੍ਹਾਂ ਨਹੀਂ ਖਾਣੀ। ਸੋ ਵਿਵੇਕ, ਇਧਰ ਆਓ ਬੇਟਾ, ਇੱਥੇ ਬੈਠੋ, ਪੌਮੇ ਸਪੂਨਸ ਲਿਆਓ ਤੇ ਵਿਵੇਕ ਟੇਸਟ ਕਰੇਗਾ ਤੇ ਨਾਲ ਥੋੜੀ ਜਿਹੀ ਤੁਹਾਡੇ ਨਾਲ ਗੱਲਬਾਤ ਕਰੇਗਾ, ਸਾਂਬਰ ਔਰ ਇਡਲੀ ਵਗੈਰਾ ਕਿਸ ਤਰ੍ਹਾਂ ਦੀ ਲੱਗੀ। ਆਓ ਵਿਵੇਕ।
ਮੇਰੇ ਤਾਂ ਉਹਦੇ ਚ ਸੇਮ ਹੀ ਆ ਵੈਸੇ।
ਵਿਵੇਕ ਥੋੜਾ ਸ਼ਰਮਾ ਰਿਹਾ ਹੈ। ਵਿਵੇਕ ਮੰਮਾ ਨੂੰ ਕਹਿ ਰਿਹਾ ਕਿ ਮੰਮਾ, ਮੈਂ ਨਹੀਂ ਆ ਸਕਦਾ ਪਬਲਿਕ ਪਲੇਸ ਸਾਹਮਣੇ, ਕਿਉਂਕਿ ਇਸ ਟਾਈਮ ਮੇਰੇ ਬੇਟੇ ਨੇ ਜਸਟ ਜਿੰਨਾ ਵੀ ਸਮਾਂ ਵਾ ਨਾ, ਉਹ ਸਿਰਫ ਆਪਣੇ ਲਈ ਨਿਕਾਲਦਾ ਹੈ ਔਰ ਮਮ ਪਾਪ ਨਾਲ ਵੀ ਬਹੁਤ ਘੱਟ ਗੱਲ ਕਰਦਾ ਹੈ, ਬਹੁਤ
ਮੇਰੇ ਨਾਲ ਜ਼ਿਆਦਾ ਕਰਦਾ, ਮੇਰੇ ਨਾਲ ਜ਼ਿਆਦਾ ਕਰਦਾ ਹੈ।
ਤੁਹਾਨੂੰ ਪਤਾ ਹੈ, ਕਈ ਵਾਰ ਇਹਨਾਂ ਦੇ ਫਾਦਰ ਵੀ ਕਹਿੰਦੇ, "ਯਾਰ, ਕਿੱਦਾਂ ਦਾ ਹੈਗਾ ਹੈ?
ਸੜਿਆ ਜਿਹਾ।
ਗੱਲ ਹੀ ਨਹੀਂ ਕਰਦਾ ਸਾਡੇ ਨਾਲ, ਗੱਲ ਹੀ ਨਹੀਂ ਕਰਦਾ।" ਔਰ ਇੱਕ ਅਸੀਂ ਆ ਮਾਂ ਬੇਟੀ ਸਾਰਾ ਦਿਨ ਨੌਨ ਸਟਾਪ ਰੌਲਾ ਪਾਉਂਦੇ ਰਹਿੰਦੇ। ਤੇ ਸਭ ਤੋਂ ਵੱਡੀ ਗੱਲ ਵੇਖੀ ਜਾਵੇ, ਘਰ 'ਚ ਰੌਣਕ ਵੀ ਸਾਡੀ ਮਾਵਾਂ ਧੀਆਂ ਦੀ ਹੈ। ਬਾਕੀ ਤੇ ਪੁੱਤਰ ਤੇ ਪਿਓ ਦੋਨੋਂ ਇੱਕੋ ਜੁੱਕੇ ਹੀ ਹੈ।
ਬੋਰਿੰਗ ਜੇ। ਦੇਖੋ, ਛੋਟੀ ਦੀ ਹੁਣ ਰੌਣਕ ਹੈ ਸਾਡੇ।
ਇਹ ਦੇਖੋ ਜੀ, ਸਾਂਬਰ ਐਂਡ ਇਡਲੀ ਜੋ ਵੀ ਮੈਂ ਬਣਾ ਕੇ ਤੁਹਾਨੂੰ ਦਿਖਾ ਦਿੱਤਾ ਹੋਇਆ ਹੈ। ਤੇ ਇਹਦਾ ਟੱਚਅਪ ਮੈਂ ਤੁਹਾਨੂੰ ਫੋਮਨ ਦਿਖਾਏਗੀ। ਦੇਖੋ ਟੱਚਅਪ ਕਿੰਨਾ ਮਤਲਬ ਵਧੀਆ ਲੱਗ ਰਿਹਾ ਹੈ। ਤੇ ਬਾਕੀ ਮੈਂ ਤੁਹਾਡੀ Monika Dhawan ਤੁਹਾਡੇ ਚੈਨਲ ਨਾਲ ਮਿਲਦੀ ਰਵਾਂਗੀ। ਤੁਸੀਂ ਆਪਣੇ ਚੈਨਲ ਨੂੰ ਇਸ ਤਰ੍ਹਾਂ ਹੀ ਪਿਆਰ ਕਰਦੇ ਰਹੋ। ਬਹੁਤ ਜ਼ਿਆਦਾ ਸ਼ੁਕਰੀਆ ਤੇ ਤੁਹਾਡਾ ਧੰਨਵਾਦ। ਔਰ ਜੋ ਮੈਂ ਵੀਡੀਓਜ਼ ਤੁਹਾਨੂੰ ਦਿਖਾਇਆ ਹੈ, ਉਹ ਸਿਰਫ ਔਰ ਸਿਰਫ ਇਸ ਲਈ ਦਿਖਾਇਆ ਹੈ ਕਿ ਇਹ ਬਹੁਤ ਕਾਫੀ ਪੁਰਾਣੀ ਦੁਕਾਨ ਹੈ। ਤੇ ਜਦੋਂ ਮੇਰੇ ਨੌਨ ਸਿਸਟਰਸ ਵਗੈਰਾ ਜਦੋਂ ਵੀ ਮੇਰੇ ਨਾਲ ਆਉਂਦੇ ਨੇ ਮੇਰੇ ਘਰ ਦੇ ਵਿੱਚ, ਤੇ ਸਪੈਸ਼ਲ ਰਜਨੀ, ਉਹਨਾਂ ਨੂੰ ਡੋਸਾ ਬਹੁਤ ਪਸੰਦ ਹੈ ਤੇ ਇਸ ਲਈ ਉਹਨਾਂ ਨੂੰ ਮੈਂ ਲੈ ਕੇ ਇਸੇ ਹੀ ਸ਼ਾਪ ਤੇ ਔਰ ਰੇਹੜੀ ਤੇ ਜਾਂਦੀ ਹਾਂ। ਤੇ ਜ਼ਰੂਰੀ ਨਹੀਂ ਹੁੰਦਾ ਕਿ ਰੇਹੜੀਆਂ ਦਾ ਮਾਰਕੀਟ ਵਧੀਆ ਨਹੀਂ ਹੁੰਦਾ, ਕਿ ਮਤਲਬ ਵੱਡੇ ਵੱਡੇ ਬਾਰਾਂ ਦਾ ਹੀ ਮਾਰਕੀਟ ਪਰਚੇਸ ਵਧੀਆ ਹੁੰਦਾ ਹੈ।
ਮੈਂ ਇੱਕ ਗੱਲ ਦੱਸਾਂ?
ਜ਼ਰੂਰੀ ਇਹ ਹੁੰਦਾ ਹੈ ਕਿ ਟੇਸਟ ਰਿਕਾਰਡ ਦੇਖਿਆ ਜਾਵੇ ਤੇ ਅੱਜ ਦੇ ਟਾਈਮ ਦੇ ਵਿੱਚ ਬਾਹਰ ਵਗੈਰਾ ਰੈਸਟੋਰੈਂਟ ਨਾਲੋਂ ਵੀ ਜ਼ਿਆਦਾ ਬੈਟਰ ਟੇਸਟ ਰੇਹੜੀਆਂ ਦਾ ਹੀ ਆਉਂਦਾ ਹੈ।
ਅਸੀਂ ਹਿਮਾਚਲ 'ਚ ਜਾ ਕੇ ਵੀ ਰੇਹੜੀ ਤੋਂ ਹੀ ਨਿਊਡਲ
ਹਾਂ, ਬਿਲਕੁਲ, ਹਿਮਾਚਲ ਦੇ ਵਿੱਚ ਵੀ ਅਸੀਂ ਨਿਊਡਲਸ ਰੇਹੜੀ ਤੋਂ ਬਣਾ, ਮਤਲਬ ਜਿਹੜੇ ਚੀਨਰਸ ਲੋਕ ਸੀ, ਚੀਨੀ ਦੇ ਬੰਦੇ ਸੀ, ਉਹਨਾਂ ਨੇ ਬਣਾ ਰਹੇ ਸੀ ਚਾਊਮਿਨ। ਸੀਰੀਅਸਲੀ ਬਹੁਤ ਹੀ ਜ਼ਿਆਦਾ ਟੇਸਟੀ ਸੀ। ਮੈਨੂੰ ਨਹੀਂ ਲੱਗਦਾ ਆਪਣੇ ਅੰਮ੍ਰਿਤਸਰ ਦੇ ਵਿੱਚ ਉਹੋ ਜਿਹੇ ਚਾਊਮਿਨ ਮਤਲਬ ਮਿਲਦੇ ਹੋਣਗੇ। ਚਾਊਮਿਨਸ ਹੁੰਦੇ ਨੇ, ਬਟ ਉਹ ਚਾਊਮਿਨ ਇੱਕ ਅਲੱਗ ਸੀ। ਸੋ ਬਾਕੀ ਮੈਂ ਤੁਹਾਡੀ ਮੋਨਿਕਾ ਧਵਨ ਤੁਹਾਡੇ ਚੈਨਲ ਨਾਲ ਜੁੜਦੀ ਰਵਾਂਗੀ। ਬਾਕੀ ਫੋਮੇ ਦੀ ਗੱਲ ਦਾ ਗੁੱਸਾ ਨਾ ਕਰਿਆ ਕਰੋ, ਇਹ ਬੱਚੀ ਹੈ, ਹਜੇ ਇੰਨੀ ਸਮਝਦਾਰ ਨਹੀਂ ਹੈਗੀ, ਪਰ ਫਿਰ ਵੀ ਗੱਲ ਕਰਦੇ ਸਮੇਂ ਕਿਤੇ ਨਾ ਕਿਤੇ ਟੱਕ ਕੱਟ ਕਰ ਦਿੰਦੀ ਹੈ।
ਮੈਂ ਹੁਣ ਸਪੂਨ ਲਵਾਂਗੀ।
<laughs> So take care, bye bye, ਧੰਨਵਾਦ ਜੀ, ਸ਼ੁਕਰੀਆ।